ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਗੂਜਰੀ ਮਹੱਲਾ ਚੌਥਾ। ਹਰ ਜਨ ਊਤਮ ਊਤਮ ਬਾਣੀ, ਮੁਖ ਬੋਲਹਿ ਪਰ ਉਪਕਾਰੇ। ਜੋ ਜਨ ਸੁਣੈ ਸਰਦਾ ਭਗਤ ਸੇਤੀ, ਕਰ ਕਿਰਪਾ ਹਰ ਨਿਸਤਾਰੇ। RAM ਮੂਕ ਹਰ ਜਨ ਮੇਲ ਪਿਆਰੇ। RAM ਪਦ ਤੇ ਵਿਸਰਾਮ ਲਾ ਦੇਣਾ। RAM ਮੂਕ ਆਓ ਇੱਥੇ ਯਮਕ ਲਾ ਦੇਣੀ ਹੈ। ਹਰ ਜਨ ਸੰਬੰਧਕ ਪਾਠ ਹੈ, ਹਰ ਜਨ ਮੇਲ ਪਿਆਰੇ। ਮੇਰੇ ਪ੍ਰੀਤਮ ਪ੍ਰਾਨ ਸਤਿਗੁਰ ਗੁਰ ਪੂਰਾ, ਹਮ ਪਾਪੀ ਗੁਰ ਨਿਸਤਾਰੇ। ਇਹ ਹਮ ਪਾਪੀ ਇਥੇ ਠਮਕ ਲਾ ਦੇਣੀ ਹੈ, ਹਮ ਪਾਪੀ ਗੁਰ ਨਹੀਂ ਕਹਿ ਦੇਣਾ, ਹਮ ਪਾਪੀ ਗੁਰ ਨਿਸਤਾਰੇ। ਰਹਾਉ। ਗੁਰਮੁਖ ਵਡ ਭਾਗੀ ਵਡ ਭਾਗੇ, ਜਿਨ ਹਰ ਹਰ ਨਾਮ ਆਧਾਰੇ। ਹਰ ਹਰ ਅੰਮ੍ਰਿਤ ਹਰ ਰਸ ਪਾਵਹਿ, ਗੁਰਮਤਿ ਭਗਤ ਭੰਡਾਰੇ। ਜਿਨ ਦਰਸ਼ਨ ਸਤਿਗੁਰ ਸਤਪੁਰਖ ਨਾ ਪਾਇਆ, ਤੇ ਭਾਗਹੀਣ ਜਮ ਮਾਰੇ। ਸੇ ਕੂਕਰ ਸੂਕਰ ਗਰਦਬ ਪਵਹਿ ਗਰਭ ਜੋਨੀ, ਦਈਏ ਮਾਰੇ ਮਹਾ ਹਤਿਆਰੇ। ਇਹ ਵਿਸਰਾਮ ਧਿਆਨ ਨਾਲ ਲਾਉਣਾ।
ਗਰਦਬ ਗਰਦਬ
ਸੇ ਕੂਕਰ ਸੂਕਰ ਗਰਦਬ
ਦਬ
ਦਾਬ ਦਾਬ ਭੱਬੇ ਦੀ ਉਚਾਰਨ ਕਰਨਾ ਹੈ ਤੇ ਧੱਦਾ ਵੀ ਹੈਗਾ। ਆਮ ਗਰਦਬ ਬੱਬਾ ਬੋਲ ਜਾਂਦੇ ਹਨ, ਧਿਆਨ ਨਾਲ ਉਚਾਰਨ ਕਰਨਾ।
ਗਰਦਬ।
ਸੇ ਕੂਕਰ ਸੂਕਰ ਗਰਦਬ, ਇੱਥੇ ਠਮਕ ਹੈ। ਪਵਹਿ ਗਰਭ ਜੋਨੀ, ਇੱਥੇ ਵਿਸਰਾਮ ਹੈ। ਦਈਏ, ਇਸ ਨੂੰ ਲਾ ਲਾ ਕੇ ਨਹੀਂ, ਦਈਏ ਨਹੀਂ ਕਹਿਣਾ, ਦੱਦਾ ਈੜੀ ਬਿਹਾਰੀ ਈੜੀ ਸਿਆਰੀ, ਦਈਏ ਦਈਏ ਮਾਰੇ ਮਹਾ ਹਤਿਆਰੇ, ਯਾਨੀ ਦੱਦਾ ਈੜੀ ਬਿਹਾਰੀ ਈੜੀ ਸਿਆਰੀ ਦਾ ਉਚਾਰਨ ਕਰਨਾ। ਦੀਨ ਦਿਆਲ ਹੋਹੁ ਜਨ ਉਪਰ, ਕਰ ਕਿਰਪਾ ਲੇਹੁ ਉਬਾਰੇ। ਨਾਨਕ ਜਨ ਹਰ ਕੀ ਸਰਣਾਈ, ਹਰ ਭਾਵੈ ਹਰ ਨਿਸਤਾਰੇ।
ਗੂਜਰੀ ਮਹੱਲਾ ਚੌਥਾ। ਹੋਹ ਦਇਆਲ ਮੇਰਾ ਮਨ ਲਾਵਹੁ, ਹਉ ਅਨਦਿਨ RAM ਨਾਮ ਨਿਤ ਧਿਆਈ। ਸਭ ਸੁਖ ਸਭ ਗੁਣ ਸਭ ਨਿਧਾਨ ਹਰ, ਜਿਤ ਜਪਿਆ ਦੁਖ ਭੁਖ ਸਭ ਲਹਿ ਜਾਈ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਸਭ ਸੁਖ ਸਭ ਗੁਣ ਸਭ ਨਿਧਾਨ ਹਰ, ਇੱਥੇ ਵਿਸਰਾਮ ਹੈ। ਜਿਤ ਜਪਿਆ ਦੁਖ ਭੁਖ ਸਭ ਲਹਿ ਜਾਈ।
ਮਨ ਮੇਰੇ ਮੇਰਾ RAM ਨਾਮ, ਮਨ ਮੇਰੇ ਮੇਰਾ RAM ਨਾਮ, ਸਖਾ ਹਰ ਭਾਈ।
ਹਾਂਜੀ, ਇੱਥੇ ਵਿਸਰਾਮ।
ਗੁਰਮਤਿ RAM ਨਾਮ ਜਸ ਗਾਵਾ, ਅੰਤ ਬੇਲੀ ਦਰਗਹਿ ਲੈ ਛਡਾਈ। ਰਹਾਉ। ਤੂੰ ਆਪੇ ਦਾਤਾ ਪ੍ਰਭ ਅੰਤਰ ਜਾਮੀ, ਕਰ ਕਿਰਪਾ ਲੋਚ ਮੇਰਾ ਮਨ ਲਾਈ। ਮੈਂ ਮਨ ਤਨ ਲੋਚ ਲੱਗੀ ਹਰ ਸੇਤੀ, ਪ੍ਰਭ ਲੋਚ ਪੂਰੀ ਸਤਿਗੁਰ ਸਰਣਾਈ। ਮਾਨਸ ਜਨਮ ਪੁੰਨ ਕਰ ਪਾਇਆ, ਬਿਨ ਨਾਵੈ ਧ੍ਰਿਗ ਧ੍ਰਿਗ ਬਿਰਥਾ ਜਾਈ। ਨਾਮ ਬਿਨਾ ਰਸ ਕਾਸ ਦੁਖ ਪਾਵੈ, ਮੁਖ ਫੀਕਾ ਥੁਕ ਥੂਕ ਮੁਖ ਪਾਈ।
ਇਹ ਖਾਵੈ ਪਾਠ ਹੈ ਜੀ। ਨਾਮ ਬਿਨਾ ਰਾਸ ਕਸ ਦੁਖ ਖਾਵੈ, ਇੱਥੇ ਵਿਸਰਾਮ ਹੈ। ਪਾਵੈ ਪਾਠ ਨਹੀਂ ਹੈ, ਮੁੱਖ ਪਾਠ ਖਾਵੈ ਹੀ ਹੈ।
ਨਾਮ ਬਿਨਾ ਰਸ ਕਾਸ ਦੁਖ ਖਾਵੈ, ਮੁਖ ਫੀਕਾ ਥੁਕ ਥੂਕ ਮੁਖ ਪਾਈ।
ਹਾਂ, ਮੁਖ ਫੀਕਾ ਥੁੱਕ ਥੂਕ ਮੁਖ ਪਾਈ।
ਜੋ ਜਨ ਹਰ ਪ੍ਰਭ ਹਰ ਹਰ ਸਰਣਾ, ਤਿਨ ਦਰਗਹਿ ਹਰ ਹਰ ਦੇ ਵਡਿਆਈ। ਧੰਨ ਧੰਨ ਸਾਬਾਸ ਕਹੈ ਪ੍ਰਭ ਜਨ ਕਉ, ਜਨ ਨਾਨਕ ਮੇਲ ਲਏ ਗਲ ਲਾਈ।
ਗੂਜਰੀ ਮਹੱਲਾ ਚੌਥਾ। ਗੁਰਮੁਖ ਸਖੀ ਸਹੇਲੀ ਮੇਰੀ, ਮੋਕੋ ਦੇਵਹੁ ਦਾਨ, ਹਰ ਪ੍ਰਾਣ ਜੀਵਾਇਆ।
ਗੁਰਮੁਖ ਸਖੀ ਸਹੇਲੀ ਮੇਰੀ, ਇੱਥੇ ਵਿਸਰਾਮ ਹੈ। ਮੋਹ ਕਉ ਦੇਵਹੁ ਦਾਨ, ਇੱਥੇ ਠਮਕ। ਹਰ ਪ੍ਰਾਨ ਜੀਵਾਇਆ।
ਹਮ ਹੋਵਹਿ ਲਾਲੇ ਗੋਲੇ ਗੁਰ ਸਿੱਖਾਂ ਕੇ,
ਗੁਰਸਿੱਖਾ ਕੇ।
ਜਿਨ੍ਹਾਂ ਅਣਦਿਨ ਹਰ ਪ੍ਰਭ ਪੁਰਖ ਧਿਆਇਆ।
ਜਿਨਾ ਅਨ ਦਿਨ ਹਰ ਪ੍ਰਭ ਪੁਰਖ ਧਿਆਇਆ।
ਮੇਰਾ ਮਨ ਤਨ ਬਿਰਹੁ ਗੁਰ ਸਿੱਖ ਪਗ ਲਾਇਆ।
ਪਗ ਲਾਇਆ ਇਕੱਠਾ ਨਹੀਂ ਕਹਿਣਾ, ਗੁਰਸਿੱਖ ਪਗ ਲਾਇਆ।
ਮੇਰੇ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ, ਮੋਕੋ ਕਰਹੁ ਉਪਦੇਸ਼, ਹਰ ਮਿਲੈ ਮਿਲਾਇਆ।
ਵਿਸਰਾਮ ਤੇ ਰੁਕਿਆ ਕਰ। ਮੇਰੇ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ, ਇੱਥੇ ਵਿਸਰਾਮ ਹੈ। ਮੋਹ ਕੋ ਕਰੋ ਉਪਦੇਸ਼, ਹਰ ਮਿਲੈ ਮਿਲਾਇਆ।
ਰਹਾਉ। ਜਾ ਹਰ ਪ੍ਰਭ ਭਾਵੈ ਤਾ ਗੁਰਮੁਖ ਮੇਲੇ, ਜਿਨ ਵਚਨ ਗੁਰੂ ਸਤਿਗੁਰ ਮਨ ਭਾਇਆ। ਵਡਭਾਗੀ ਗੁਰ ਕੇ ਸਿੱਖ ਪਿਆਰੇ, ਹਰ ਨਿਰਬਾਣੀ ਨਿਰਬਾਣ ਪਦ ਪਾਇਆ। ਸਤ ਸੰਗਤ ਗੁਰ ਕੀ ਹਰ ਪਿਆਰੀ, ਜਿਨ ਹਰ ਹਰ ਨਾਮ ਮੀਠਾ ਮਨ ਭਾਇਆ। ਜਿਨ ਸਤਿਗੁਰ ਸੰਗਤ ਸੰਗ ਨ ਪਾਇਆ, ਸੇ ਭਾਗਹੀਣ ਪਾਪੀ ਜਮ ਖਾਇਆ। ਆਪ ਕਿਰਪਾਲ ਕਿਰਪਾ ਪ੍ਰਭ ਧਾਰੇ, ਹਰਿ ਆਪੇ ਗੁਰਮੁਖ ਮਿਲੈ ਮਿਲਾਇਆ। ਜਨ ਨਾਨਕ ਬੋਲੇ ਗੁਣ ਬਾਣੀ, ਗੁਰਬਾਣੀ ਹਰ ਨਾਮ ਸਮਾਇਆ।
ਹਾਂ, ਗੁਰਬਾਣੀ ਹਰ ਨਾਮ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।